ਲਓ ਜੀ, ਹੋ ਗਿਆ ਕੰਮ ਸ਼ੁਰੂ ਅੱਜ ਦੁਬਾਰੇ। ਕੱਲ੍ਹ ਤਾਂ ਮਿਸਤਰੀ ਨੇ ਛੁੱਟੀ ਕਰ ਲਈ ਤੀ ਤੇ ਅੱਜ ਦੁਬਾਰੇ ਕੰਮ ਸ਼ੁਰੂ ਹੋਇਆ। ਤਾਂ ਲੱਗੇ ਹੋਏ ਨੇ ਸਾਰੇ ਅੱਜ। ਪਰ ਕਿਆ ਕਹਿੰਦੇ ਆ, ਮਿਸਤਰੀ ਇੱਕ ਆ, ਬੀਬੀਆਂ ਭੈਣੀਆਂ ਸਾਰੀਆਂ, ਤਿੰਨ ਬੀਬੀਆਂ ਭੈਣਾਂ ਆਈਆਂ ਹੋਈਆਂ ਤੇ ਤਿੰਨੇ ਲੱਗੇ ਜੋਰਾਂ ਠੋਰਾਂ ਦੇ ਨਾਲ। ਤੇ ਫਿਰ ਮੈਂ ਤਾਂ ਬੀਬੀਆਂ ਭੈਣਾਂ ਇਹਦੇ ਵਾਸਤੇ ਬੁਲਾਈਆਂ ਤੀਆਂ। ਮੈਂ ਕਿਹਾ ਵੀ ਆ ਜਿਹੜਾ ਇੱਥੇ ਮਿੱਟੀ ਇਹਦੇ ਵਿੱਚ ਪਾ ਲਓ, ਸਾਰੇ 'ਚ ਪਾ ਲਈਏ। ਮਿਸਤਰੀ ਦੇ ਬੰਦੇ ਨਹੀਂ ਆਏ ਹੈਗੇ ਅੱਜ ਦਿਹਾੜੀਏ। ਉਹ ਕਹਿੰਦਾ ਫਿਰ ਮੈਨੂੰ ਦੇ ਦੇ ਤਿੰਨੇ। ਮੈਂ ਕਿਹਾ ਭਾਈ ਤੇਰੀ ਮਰਜ਼ੀ, ਤੂੰ ਲੈ ਲੈ ਫਿਰ।
ਬਾਕੀ ਇੱਧਰ ਮਿੱਟੀ 'ਚ ਲਾ ਦੇਣੇ ਦੋ।
ਹੈਂ?
ਬਾਕੀ ਇੱਧਰ ਮਿੱਟੀ 'ਚ ਲਾ ਦੇਣੇ ਦੋ, ਨਾਲ ਚੱਲੀ ਜਾਣਾ।
ਕਿੰਨੇ, ਚਾਰ ਬੰਦੇ ਆ? ਬਸ ਠੀਕ ਹੈ, ਦੋ ਉੱਧਰ ਲਾ ਦੇ, ਬਸ ਕੰਮ ਤਾਂ ਵਾਧੂ ਆ।
ਕੰਮ ਤਾਂ ਵਾਧੂ ਆ।
ਬਾਕੀ ਸ਼ਾਂਤੀ ਬਹੁਤ ਤਕੜੀ, ਸ਼ਾਂਤੀ ਨੇ ਸਾਰਾ ਕੰਮ ਸਾਂਭ ਲੈਣਾ ਅੱਜ। ਹਾਂ। ਇਹਨਾਂ ਵਿੱਚ ਨਾ ਇੱਕ ਲੇਡੀ ਦਾ ਨਾਮ ਸ਼ਾਂਤੀ ਆ, ਬਹੁਤ ਕੰਮੀ ਆ ਵਿਚਾਰੀ, ਉਹਨੂੰ ਸਾਰਾ ਕੰਮ ਦੀ ਨੌਲੇਜ ਹੈਗੀ ਆ। ਜਿੱਦਾਂ ਹੁਣ ਮਿਸਤਰੀ ਨੇ ਕਿਹਾ ਵੀ 8 2 ਪਤਾ ਨਹੀਂ ਕਿੰਨੇ ਦਾ ਰਲਾਉਣ ਦਾ ਕਿਹਾ, ਉਹ ਲੱਗ ਗਈ ਆਪਣੇ ਆਪ ਹੀ, ਉਹਨੇ ਖਿੱਚ ਦੇਣਾ ਕੰਮ। ਬਾਕੀ ਆ ਕੰਧ ਦੀ ਸਟੋਰੀ ਤੁਸੀਂ ਜਾਨ mahal vlog ਪਰ ਦੇਖੋ, ਕਿਆ ਸਟੋਰੀ ਹੋਈ ਹੈ ਇਹ। ਇਹ ਲੜਾਈ ਹੋਣ ਲੱਗੀ ਸੀ ਹੁਣੀ ਥੋੜ੍ਹੇ ਜਿਹੇ ਟਾਈਮ ਪਹਿਲਾਂ, ਬਚਾਓ ਹੋ ਗਿਆ। ਕੰਧ 'ਚ ਆਈਆਂ ਹੋਈਆਂ ਤਰੇੜਾਂ। ਅਸੀਂ ਇੱਧਰ ਤੇ ਪਾਣੀ ਲਿਆ, ਉੱਧਰ ਪਾਣੀ ਚਲੀ ਗਿਆ ਅੰਦਰ ਉਹਨਾਂ ਦੇ ਘਰ ਦੇ ਵਿੱਚ। ਉਹ ਲੱਗ ਗਏ ਆ ਕੇ ਬੋਲਣ। ਅਸੀਂ ਉਹ ਛੱਡ ਦਈਏ ਫਿਰ, ਜੇ ਮੀਂਹ ਆ ਗਿਆ ਫਿਰ ਕਿਆ ਕਰੂੰਗੇ ਤੁਹਾਡੀ। ਇਹ ਤੁਸੀਂ ਹੁਣ ਜਾਨ mahal vlog ਪਰ ਦੇਖਿਓ ਵੀ ਕਿਆ ਗੱਲ ਹੋਈ ਹੈ ਸਾਰੀ। ਇਹਦੇ ਜਣ ਮੈਂ ਲਾਈਵ ਵੀਡੀਓ ਇਹ ਆਪਣੀ। ਤੇ ਜ਼ਿਆਦਾ ਨਹੀਂ ਜ਼ਿਆਦਾ ਬਹੁਤ ਖਰਚਾ ਹੋ ਜਾਣਾ। ਘੱਟੋ ਘੱਟ ਮੈਂ ਲਿਖਦਾ ਹਿਸਾਬ ਕਿਤਾਬ ਲਾਇਆ ਤਾ ਕੰਧ ਪਰ, 24,000 ਕੱਲਾ ਕੱਲਾ ਕੰਧ ਦਾ ਖਰਚਾ ਹੋ ਰਿਹਾ, ਵਿੱਚ ਦਿਹਾੜੀਆਂ ਦੂੜੀਆਂ ਪਾ ਕੇ 24,000। क्या लेना है? ओ, क्या लेना है? क्या लेना है? ਸੀਮੈਂਟ ਵੰਡ ਲਓ। ਯਾਰ, ਮੇਰੇ ਬੂਟ ਇੱਧਰ ਪਏ ਆ, ਮੈਂ ਨਵੇਂ ਬੂਟ ਪਾਈ ਫਿਰਦਾ, ਬਦਲੀ ਕਰਾਂ ਇਹ। ਹੁਣ ਚੱਲਦੇ ਹਾਂ ਉੱਪਰ। ਆਹ ਰੇਤਾ ਵੀ ਚੁਕਾਉਣਾ, ਕਿਉਂਕਿ ਰੇਤਾ ਚੁਕਵਾ ਕੇ ਆਹ ਉਹ ਉੱਧਰ ਲਵਾ ਦੇਣਾ ਢੇਰੀ। ਇੱਥੇ ਆਪਣੀ ਥਾਰ ਅੰਦਰ ਵੜਦੀ ਹੋ ਜੂਗੀ, ਥਾਰ ਇੱਧਰ ਨੇੜੇ ਕਰਕੇ ਖੜਾ ਦਾਂਗੇ।
ਇੱਥੇ ਰਲਾਉਣ ਲੱਗੇ ਆ?
ਇੱਥੇ ਬਸ ਸਿੱਧਾ ਫੜੀ ਜਾਣਾ ਫਿਰ।
ਫੜਾਇਆ ਕਿੱਧਰ ਨੂੰ ਇਹਨਾਂ ਰੇਤਾ ਇਹ?
ਅਲੱਗ ਅਲੱਗ ਆਉਂਦੀ ਦੀ ਕੁਆਲਿਟੀ।
ਇਹਨਾਂ ਨੂੰ ਤੂੰ ਐਂ ਕਰ, ਇਹਦੀ ਚਾਲ ਬਣਾ ਕੇ ਨਾ ਤੇਰੇ ਛਾਨਣਾ ਵੀ ਪੈਣਾ ਇਹ।
ਹਾਂ ਹਾਂ।
ਠੀਕ ਹੈ।
ਇੱਕ ਨੂੰ ਹੋਰ ਮਾਲ
ਉਧਰ ਮਾਲ ਬਣਾਉਣ, ਚਾਲ ਬਣਾ ਲੈ ਆਪਣੀ।
ਦੋ ਨੂੰ ਉੱਪਰ ਛੱਡ ਦੇਣਾ, ਦੋ ਨੂੰ ਕਹਿਣਾ ਲਿਆਓ ਤੁਸੀਂ।
ਹਾਂ, ਇਹਨੂੰ ਸਮਝਾ ਦੇ ਇਹਨਾਂ ਨੂੰ ਇੱਕ ਵਾਰ। ਚਾਲ ਜੀ ਬਣ ਜੂਗੀ ਐਨ ਪੂਰੀ ਸੀਮਿੰਟ। ਹੈਂ? ਚੱਕ ਲਈ।
ਹਾਂ, ਐਂ ਚੱਕ ਲਿਆ ਉਹ।
ਵਜਨ ਹੈ ਕਾਹਨੂੰ?
ਹਾਂ, ਮੈਂ ਤਾਂ ਕਹਿੰਦਾ ਵੀ ਖੋਲ ਕੇ ਪਾ ਲਿਆ ਇੱਕ ਇੱਕ ਤਸਲਾ।
ਇੱਕ ਤਾਂ ਕਿੰਨੇ ਬਾਈ ਕਿੰਨੇ ਦਾ ਕਰਿਆ ਹੁਣ ਤਸਲਾ ਇਹ ਮਾਲ?
4 1।
4 1 ਹੈ।
ਐਂ ਕਰੋ, ਦੋ ਜਣੇ ਤੁਸੀਂ ਬੋਰੀ ਦਾ ਹੋਰ ਨਾਪ ਦੋ ਉਰੇ ਮਾਲ। ਸ਼ਾਂਤੀ ਨੂੰ ਵੱਢ ਦਿੰਦੀ ਆ।
ਚਲੇ।
ਪਾਵਾਂ? ਖੜ ਜਾ।
ਤੈਨੂੰ ਫੜ ਕੇ ਵੱਢ ਦਿੰਦਾ।
ਜੀਤਾ ਜਾਨਵਰ ਆ।
ਹਾਂ। ਕਿਹਨੂੰ ਵੱਢ ਦਿੰਦਾ?
ਹੱਥਾਂ ਨਾਲ ਵੱਢ ਦਿੰਦਾ।
ਹਾਂ। ਢੰਗ ਆ ਉਹਨੂੰ।
ਉਹ ਦੋ ਕੁ ਸੀਨਾਂ ਉਰੇ ਟੁੱਟ ਕੇ ਖੁੱਲ ਜਾਂਦਾ।
ਆ ਹੀ ਗਿਆ ਸੀਨ ਇੱਕ। ਆ ਹੀ ਗਿਆ।
ਖੁੱਲੇ ਤੇ ਉਹ ਖੁੱਲ ਜਾਂਦਾ ਸਾਰਾ।
ਹੈਂ? ਪਾਣੀ ਵਾਲਾ? ਬਸ ਉੱਪਰ ਤਾਂ ਥੋੜ੍ਹੀ ਰਲਣਾ ਹੋਣਾ ਫਿਰ ਮੈਂ ਕਿਹਾ।
ਉੱਪਰ ਦਾ ਇੱਕ ਦੋ ਬੋਰੀਆਂ ਦਾ ਰਲਣਾ, ਬਾਲਟੀ।
ਬਾਕੀ ਸਾਰਾ ਥੱਲੇ ਹੀ ਆ। ਹਾਂ।
ਬਾਕੀ ਦਾ
ਜੇ ਤੈਨੂੰ ਪਾਈਪ ਲਿਆ, ਪਾਈਪ ਨਾਲ ਬਾਲਟੀ ਪਾ, ਥੱਲੇ ਤੇ ਬਾਲਟੀ ਚੱਕ ਲੈ ਇੱਕ ਪਾਣੀ, ਦੋ ਕੁ ਬਾਲਟੀ ਪੈਣੀ ਆ।
ਨਾ, ਤੇ ਰੇਤਾ ਗਿੱਲਾ ਵਾ। ਲਾਏ ਵੀ ਸ਼ਾਂਤੀ।
ਰਲਾ ਦੇ ਇਹਨੂੰ। ਲੈ, ਧੁੰਦ ਪਈ ਹੋਈ ਅੱਜ ਤਾਂ ਪੂਰੀ। ਦੇਖੋ ਉੱਪਰ ਪਾਣੀ ਉਤਰ ਗਿਆ ਇਹਦਾ ਕੋਠੇ। ਹੈਂ, ਉਹ ਦੇਖਿਆ ਮੈਂ ਉੱਪਰ ਮਿਸਤਰੀ, ਜਿਹੜੇ ਮੁਮਟੀ ਜਿਹੜਾ ਉੱਪਰ ਪਿਆ ਰੇਤਾ, ਉਹ ਸਾਰਾ ਇਕੱਠਾ ਕਰਵਾ ਲੈਣਾ। ਉੱਪਰ ਹੀ ਲਾ ਦੇਣਾ ਆਪਾਂ ਨੇ ਇਹਦੇ ਜਿਹੜੀ ਮੁਮਟੀ। ਨਹੀਂ, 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 ਥੱਲੇ ਉੱਪਰ, ਉਧਰ ਉੱਪਰ ਕੰਮ, ਉੱਪਰ ਸੀਮਿੰਟ ਦਾ ਟੋਟਾ ਲੈ ਜਾਂਗੇ।
ਹਾਂ।
ਮੈਂ ਜੀਤਾ ਲੱਭਦਾ ਅੱਜ ਯਾਰ, ਦੇਖਦਾ ਮੈਂ। ਜੀਤਾ ਕਿਤੇ ਜਾਂਦਾ ਕਿਤੇ ਹੋਰ ਪਾਸੇ?
ਛਿਟੀਆਂ ਪੱਟਦਾ।
ਅੱਛਾ।
ਪਰ ਐ ਨਜ਼ਾਰੇ ਵਾਲਾ ਕੰਮ ਆ।
ਹਾਂ, ਉੱਪਰ ਤਾਂ ਹੋ ਗਿਆ ਸਾਰਾ ਐਨ ਸਾਫ਼। ਪਤੰਗ ਪਿਆ ਇੱਕ ਇੱਧਰ, ਇਹਦਾ ਉਤਰ ਗਿਆ ਪਾਣੀ।
ਆ ਵੀ ਆਪਣਾ ਬੀਮਾ ਕਰਕੇ ਹੋ ਗਿਆ ਵਾ, ਨਹੀਂ ਇਹਦਾ ਵੀ ਪਾਣੀ ਨਿਕਲ ਹੀ ਜਾਣਾ ਵਾ।
ਉਹ ਵੀ ਕੱਢਤਾ ਪਾਣੀ ਸਾਰਾ। ਉਹ ਆਪਣੀ ਉਹ ਇੱਕ ਮਿੰਟ ਖੜ ਜਾ। ਆਹ ਲੇਵਲ ਵਾਲੀ ਨਾਲੀ ਚੱਕਾ ਖੋਲ ਲੈ। ਇੱਟ ਲਾਈ ਹੋਈ, ਇੱਟ ਰੋੜਾ ਜਿਹਾ ਰੱਖਿਆ ਪਿਆ
ਉਹ ਹਿਸਾਬ
ਨਾ, ਰੋੜਾ ਰੱਖਿਆ ਹੋਇਆ ਇੱਥੇ ਇੱਕ। ਇਕੱਠੀ ਗੱਲ ਹੈ। ਆਹ ਰੇਤਾ ਕਹਿੰਦੇ ਸਾਰਾ ਇਕੱਠਾ ਕਰ ਲੂੰਗੇ। ਇੱਥੇ ਨਾ ਟੈਂਕੀ ਦੇ ਉੱਪਰ ਉਹ ਬਣਾਉਣੀ ਥੋੜੀ ਜੀ ਵੀ ਟੈਂਕੀ ਢੱਕ ਦੇਣੀ ਆਪਾਂ ਨੇ ਸਾਰੀ ਆਹ ਜਿੰਨੀ ਵੀ ਹੈ ਨਾ, ਟੈਂਕੀ ਛੱਤ ਦੇ ਥੱਲੇ ਆਉਣੀ ਹੈ ਜਿਹੜੀ ਐਲੀਵੇਸ਼ਨ ਦੇ ਵਿੱਚ ਹੈ। ਦਿਖਾਉਂਦੇ ਤੁਹਾਨੂੰ ਐਲੀਵੇਸ਼ਨ ਦੇ ਵਿੱਚ ਮੈਂ।
ਐਕਸ਼ਨ ਹੋ ਗਈ ਤੇਰੀ। 12 ਟਰਾਲੇ ਪਾਉਣੇ ਗਿਣ ਕੇ, ਠੀਕ ਆ। ਉਹ ਖਾਣੇ ਹੋਏ ਖਾਣੇ ਤੇ
ਹਾਂ, ਉਹ ਸਾਫ ਜਿਹਾ। ਝਾੜੂ ਜਿਹਾ ਮਰਾ ਲਾ, ਇੱਟਾਂ ਚੱਕਦੇ ਆ। ਅੱਜ ਸ਼ਾਇਦ ਗਿੰਦੂ ਦਾ ਸਮਾਨ ਵੀ ਆ ਜਾਣਾ ਮੇਰੇ ਖਿਆਲ 'ਚ, ਲੱਗਦਾ ਮੈਨੂੰ। ਇੱਥੇ ਮੂਹਰੇ ਜਿਹੜਾ ਸੀ ਉਹ ਆ ਜਾਣਾ ਮੂਹਰਲਾ ਉਹਦਾ। ਗਿੰਦੂ ਲੈ ਕੇ ਆਊਗਾ ਇੱਥੇ ਸਮਾਨ ਇਹ। ਇੱਥੇ ਤੇ ਰਲਾ ਕੇ ਇਹ ਕਹਿੰਦਾ ਫਿਰ ਇੱਧਰ ਨੂੰ ਫੜਾਈ ਜਾਈ ਤਸਲਾ, ਫਿਰ ਇੱਥੇ ਨੂੰ ਫੜਾਈ ਜਾਣਾ। ਮੈਂ ਤਾਂ ਇਹਨਾਂ ਦੀ ਛੁੱਟੀ ਕਰਾਉਂਦੇ ਵੀ ਅੱਜ ਚੱਲ ਭਰਤ ਪਾਉਣ ਵੀ ਤੇਰੇ ਬੰਦੇ ਆ ਜਾਣ, ਬੀਬੀਆਂ ਭੈਣਾਂ ਦੀ ਛੁੱਟੀ ਕਰਾ ਦੇਣੀ ਤੀ ਵੀ ਇੱਥੇ ਆਹ ਲਵਾ ਦੇਣੀ ਤੀ। ਘੋੜੀ ਚਕਾਉਣੀ ਪੈਣੀ ਤੇਰੀ ਆਹ ਮਿਸਤਰੀ। ਬਸ ਹੁਣ ਤਾਂ ਬਸ ਕੱਲ੍ਹ ਨੂੰ ਮੀਂਹ ਦੱਸਿਆ 2 ਦਿਨ ਹੁਣ। ਦੇਖੋ ਜੇ ਮੀਂਹ ਨਾ ਆਵੇ। ਮੀਂਹ ਕਿੱਦਣ ਦੱਸਿਆ? ਕੱਲ੍ਹ ਦੱਸਿਆ, ਪਰਸੋਂ ਦੱਸਿਆ ਮੈਂ ਹੈਗਾ।
ਨਹੀਂ
ਹੈਂ, ਦਿਖਾਈ ਤਾਂ ਮੈਂ ਦੇਖੀ ਤਾਂ ਵੈਦਰ ਦਿਖਾਈ ਤਾਂ।
ਅੱਜ ਵੀ ਪਾਉਂਗਾ ਮਲਾ ਮੋਟਾ ਕਹੀਂ ਨਹੀਂ ਸੀ।
ਹਾਂ, ਦਿਖਾਈ ਤਾਂ ਵੈਦਰ ਮਾੜਾ ਜਿਹਾ, ਰੂਪਨਗਰ ਦਾ ਵੈਦਰ ਹੈ।
ਅੱਜ ਤਾਂ ਧੁੱਪ ਹੈ, ਕੱਲ੍ਹ ਦੱਸਿਆ।
ਕੱਲ੍ਹ ਦੱਸਿਆ ਹੋਇਆ, ਅੱਜ ਤਾਂ ਠੀਕ ਆ। ਦੇਖੋ ਕੱਲ੍ਹ ਨੂੰ 2 ਦਿਨ ਮੀਂਹ ਦੱਸਿਆ ਹੋਇਆ, ਫੇਰ ਠੀਕ ਹੈ।
ਦੋ ਦਿਨ ਉਹ ਲੰਘ ਗਏ, ਅੱਜ ਦਾ ਵੀ ਲੰਘ ਜਾਣਾ ਤਾਂ ਠੀਕ ਹੈ ਜੀ। ਹੁਣ 2 ਦਿਨ ਬਰਸਾਤ ਨੇ ਵਿੱਚ ਲੰਘ ਜਾਣੇ, ਹਫ਼ਤਾ ਗਿਆ। ਹਫ਼ਤੇ 'ਚ ਸਾਡਾ ਕੰਮ ਇੰਨਾ ਖਿੱਚਿਆ ਜਾਣਾ ਤਾਂ ਬਹੁਤ ਜ਼ਿਆਦਾ। ਕੱਲ੍ਹ ਮੀਂਹ ਦੱਸਿਆ ਮਿਸਤਰੀ, ਮੀਂਹ ਦੱਸਿਆ ਹੋਇਆ ਕੱਲ੍ਹ ਦਾ, ਕੱਲ੍ਹ ਦਾ।
ਹਾਂਜੀ। ਕਦ?
ਬਾਕੀ ਦੇਖੋ ਪੈਂਦਾ ਜਾਂ ਨਹੀਂ ਪੈਂਦਾ।
ਗਰਮਾਲਾ ਲੱਕੜੀ ਵਾਲਾ ਹੈ, ਲੈ ਕੇ ਗਿਆ ਉਹ।
ਇਹ ਸਾਲਾ ਕਰ ਵੀ ਨਹੀਂ ਸਕਦੇ, ਕੰਧ ਦਾ ਕੰਮ ਹੈ।
ਹਾਂਜੀ।
ਮੈਂ ਕਿਹਾ ਲਪਾਈ ਕਰ ਵੀ ਨਹੀਂ, ਜੇ ਮੀਂਹ ਪੈਂਦਾ ਰਿਹਾ ਕੱਲ੍ਹ ਤੇ ਅੰਦਰ ਹੁੰਦਾ ਫਿਰ ਤਾਂ ਬੰਦਾ ਕਰ ਵੀ ਲੈਂਦਾ ਹੈ ਨਾ।
ਹੂੰ।
ਮੈਂ ਕੱਲ੍ਹ ਨੂੰ 4 ਹੋ ਜਾਣੀ।
ਹਾਂ ਹਾਂ।
ਗੋਪੀ ਉਹਨਾਂ ਨੂੰ ਕਰਦੇ ਮੈਂ ਕਿਹਾ ਫੋਨ ਫਿਰ ਕਿ ਬਾਈ ਆਪਣਾ ਖੋਲ੍ਹੋ ਲੈਂਟਰ।
ਲੱਕੜੀ ਵਾਲਾ ਗਰਮਾਲਾ ਹੈ ਰਾਜੂ ਦੇ ਕੋਲ।
ਹੈਂ, ਕਰ ਫੋਨ ਕਰ, ਆਪਣੀ ਸ਼ਟਰਿੰਗ ਖੋਲ੍ਹ ਜੋ 5 ਹੋ ਜਾਣੀ ਕੱਲ੍ਹ ਨੂੰ, 15 ਦਿਨ ਹੋ ਜਾਣੇ।
ਕਰਾਂ।
ਇੱਥੇ ਬੇਲ ਜਾ ਹੋ ਜਾਊਗਾ ਫਿਰ ਇਹਦੀ ਸਫਾਈ ਸਫੂਈ ਕਰਵਾ ਕੇ ਇਹਦਾ ਵੀ ਮੈਂ ਲਵਾਵਾਂ ਫਿਰ ਤੇਰਾ ਕਿਆ ਕਹਿੰਦੇ ਲੇਬਲ ਜਿਹਾ ਲਵਾ ਕੇ ਤੇ ਬਜਰੀ ਪਵਾ ਦੇ ਇਹਦੇ ਉੱਪਰ ਵੀ ਕਢਾ ਦਈਏ ਕੰਮ ਇਹਦਾ ਵੀ, ਇਹਨੂੰ ਜ਼ੀਰੋ ਲੈਵਲ ਲਵਾ ਦਈਏ। ਇਹਦੀ ਸਫਾਈ ਸਫੂਈ ਕਰਵਾ ਕੇ ਨਾ ਸਾਰੇ ਦੀ ਜ਼ੀਰੋ ਲੈਵਲ ਲਵਾ ਦਈਏ ਇਹਦੇ ਫਿਰ। ਗੋਪੀ, ਹੈਲੋ ਹੈਲੋ ਗੋਪੀ, ਹੈਲੋ, ਦੁਬਾਰੇ ਕਰ ਇਹਨੂੰ। ਜਿਨ੍ਹਾਂ ਨੇ ਆਹ ਸ਼ਟਰਿੰਗ ਲਾਈ ਤੀ ਸਾਡੀ ਆਹ, ਉਹਨਾਂ ਨੂੰ ਫੋਨ ਕਰਨ ਲੱਗੇ ਆ ਵੀ ਆਪਣੀ ਭਾਈ ਸ਼ਟਰਿੰਗ ਖੋਲ੍ਹ ਲੈ ਜਾਓ। ਕੱਟੀ ਜਾਂਦਾ।
ਰੇਂਜ ਨਹੀਂ ਹੋਣੀ।
ਹਾਂ, ਮੈਂ ਹੁਣ ਉੱਪਰ ਜਿਹੜਾ ਬਾਥਰੂਮ ਦਾ ਕੰਮ ਬਹੁਤ ਥੋੜ੍ਹਾ, ਠੀਕ ਹੈ, ਜਿਹੜਾ ਉੱਪਰਲਾ ਬਾਥਰੂਮ ਦਾ ਕੰਮ ਆ ਹੁਣ ਬਹੁਤ ਥੋੜ੍ਹਾ ਕੰਮ ਆ ਹੁਣ ਇਹ। ਉਹਨੇ ਪੈਸੇ ਮੰਗਣੇ ਥੱਲੇ ਵਾਲੇ ਬਾਥਰੂਮ ਦੇ ਹਿਸਾਬ ਨਾਲ। ਇੱਧਰ ਕਰਦਾ ਗੋਪੀ ਮੈਨੂੰ, ਕਰੀ ਉੱਧਰ ਕਰੀ, ਇੱਧਰ ਕਰਨ ਲੱਗਿਆ ਮੈਨੂੰ, ਇੱਧਰ ਕਰ, ਕੱਟਤਾ ਮੈਂ।
ਮੈਂ ਸ਼ਾਨ ਨਾ ਸ਼ਾਂਤੀ ਕਹਾਂ ਹੈ ਇਸਮੇਂ।
ਗਿਣ ਕਰ ਡਾਲਣਾ, ਗਿਣ ਕਰ ਹੈ, ਗਿਣ ਕਰ ਡਾਲਣਾ, ਗਿਣ ਕਰ।
ਵੀ ਇੱਥੇ ਹੀ ਆਉਣਾ, ਬਰਸੀ 'ਚ ਹੋਣਾ।
ਕੌਣ?
ਗੋਪੀ।
ਹਾਂ, ਤਾਂ ਹੀ ਨਹੀਂ ਮਿਲਦਾ ਫਿਰ ਉਹ ਤਾਂ ਫੋਨ।
ਉਹ ਰਸ ਲਾਉਂਦੇ ਆ ਨਾ ਉੱਥੇ।
ਅੱਛਾ, ਰਸ ਦਾ ਲੰਗਰ ਲਾਉਂਦੇ ਆ ਉਹ।
ਹਾਂ, ਮੂਹਰੇ ਮੋੜ ਪਰੇ ਲਾਉਂਦੇ ਆ ਉਹ।
ਠੀਕ ਆ, ਠੀਕ ਆ।
ਗੇਟ ਵੜਦੀ ਸਾਡੇ।
ਸ਼ਾਂਤੀ ਸਾਨ ਨਾ ਇਹਨੂੰ ਉੱਪਰ।
ਜੇ ਕੱਲ ਅੱਜ ਹੁੰਦਾ ਕੱਲ੍ਹ, ਅੱਜ ਮੈਨੂੰ ਲੱਗਦਾ ਧੁੰਦ ਨਹੀਂ ਜਾਊ ਦਿਨ ਦੀ ਲੱਗਦਾ। ਅੱਜ ਕਿੰਨਾ ਟਾਈਮ ਹੋ ਗਿਆ?
9:30।
9:30। ਧੁੰਦ ਹਾਲ ਤੱਕ ਐਨ ਪੂਰੀ ਗਾੜੀ ਧੁੰਦ ਪਈ ਹੈ।
ਚਾਹੁੰਦੀ ਨਾਲੇ।
ਹੈਂ, ਉਧਰ ਘੱਟ ਦੀ ਖਰੜ ਵਾਲੀ ਸਾਈਡ, ਇੱਧਰ ਤਾਂ ਬਹੁਤ ਜ਼ਿਆਦਾ।
ਲੈ ਪਾ ਸ਼ਾਂਤੀ।
ਇੱਥੇ ਆਪਣੇ ਪਿੰਡ ਦੇ ਮੁੰਡੇ ਆਪਣੇ ਸੁਰਜੀਤ ਤੇ ਇੰਨੀ ਗਾੜੀ ਧੁੰਦ ਇੱਥੇ।
ਧੁੰਦ ਬਹੁਤ ਆ।
ਹਾਂ, ਰਾਤ ਰੇਤੇ ਵਾਲਾ ਕਹਿੰਦਾ ਅਸੀਂ ਗੱਡੀ ਕੱਢੀ, ਸਾਨੂੰ ਕੋਈ ਦਿਖਿਆ ਹੀ ਨਹੀਂ। ਕਹਿੰਦਾ ਆਪਣੇ ਘਰੇ ਲਿਆਂਦੇ, ਕਹਿੰਦਾ ਰਾਤ ਤਾਂ ਹੀ ਨਹੀਂ ਆਏ ਤੇਰੇ ਕੋਲ ਅਸੀਂ।
ਅੱਛਾ।
ਕਹਿੰਦਾ ਇੰਨੀ ਧੁੰਦ ਸੀ।
ਹਾਂ ਠੀਕ।
ਇੱਧਰ ਨਾ ਪਣਾ ਆਈ ਜਾਂਦਾ ਵਿੱਚ ਫਿਰ ਆਹ ਆਪਣਾ ਆਹ ਛੰਨਣਾ ਪੈਂਦਾ।
ਹੂੰ।
ਦੇਖੋ ਮਿੱਟੀ ਇਹ ਕੱਢਣੀ ਪੈਂਦੀ ਵਿੱਚ ਤੇ। ਮੈਨੂੰ ਕੋਈ ਤਸਲਾ ਲੱਗੇ ਲਾ ਲਾ, ਜਿਹਦੇ 'ਚ ਪਈ ਜਾਊਗਾ ਮਿੱਟੀ ਨੇ ਇੱਥੇ ਕਰੀ ਹੋਈ ਜਾਣੀ।
ਉਹ ਚੱਕ ਆ ਬਾਲਟੀ ਰੱਖ ਦੇ।
ਹਾਂ, ਬਾਲਟੀ 'ਚ ਰੱਖ ਲੈ, ਇਹਦੇ 'ਚ ਪਾਈ ਜਾਊਂਗਾ, ਇਕੱਠੇ ਕਿਤੇ ਸੁੱਟ ਦੂੰਗਾ ਫਿਰ।
ਅੱਧ ਨੰਨੇ ਵੱਲ ਗਿਰੀ ਜਾਣਗੇ।
ਹਾਂ, ਇਹ 'ਚ ਪਾਈ ਜਾ, ਆਹ ਵੀ ਵਿੱਚ ਇਕੱਠੇ ਕਰਕੇ ਪਾ ਦੇ। ਇਹ ਥੋੜ੍ਹਾ ਇੱਥੇ ਵਿੱਚੇ ਫਸ ਜਾਣਾ ਇਹਦੇ ਬਾਅਦ। ਹੁਣ ਫਿਰ ਸਾਰੀ ਸਫਾਈ ਕਰਵਾ ਕੇ ਵੀ ਤੇ ਫਿਰ ਤਾਂ ਜ਼ੀਰੋ ਲੈਵਲ ਕਰਦੀ ਫਿਰ ਉਹਦਾ ਸਾਰੇ ਥੱਲੇ ਦਾ ਇਹਦਾ ਕੰਮ ਨਿਬੇੜੀ ਇਹਦਾ ਵੀ।
ਹੂੰ। ਹੈ। ਕਿਉਂ ਜ਼ੀਰੋ ਲੈਵਲ?
ਮੈਂ ਬਜਰੀ ਟਰਾਲੀ ਮੰਗਾ ਕੇ ਇੱਕ,
ਨਾ,
ਉਹਦੇ ਨਾਲ ਤਾਂ ਨਹੀਂ ਸਰਦਾ ਆਪਣਾ ਇੱਥੇ, ਹੈ ਨਾ?
ਉਹਦੇ ਨਾਲ ਨਹੀਂ ਸਰਦਾ।
ਉਹ ਕਿੰਨਾ ਤਿੰਨ ਸੈਂਕੜੇ ਇਹਦਾ, ਕਿੰਨਾ ਇਹਦਾ ਉਹ ਹੈਂ?
ਤਿੰਨ।
ਤਿੰਨੇ ਦਾ
ਹੁਣ ਤਾਂ ਇੱਕ ਨਾਲ ਹਰ ਜਾਣਾ।
ਉੱਪਰ ਦਾ ਮਾਲ ਪਾਉਣਾ ਘੱਟ ਕਰਤਾ ਨੇ, ਉੱਪਰ ਦੇ ਕੋਈ ਚੜਨਾ, ਹੇਠਾਂ ਦਾ ਗੱਡੀ ਕਰਕੇ ਮੋਟਾ ਪਾਇਆ, ਉੱਪਰ ਦਾ ਹੁਣ ਪਤਲਾ ਪਤਲਾ ਪਿਆ ਪਿਆ।
20 ਮਿੰਟ ਪੈਣਾ ਉੱਪਰ।
ਫਿਰ ਹੁਣ ਇੰਨਾ ਮੰਗਾ ਉਹ ਇੰਨੀ ਫਿਰ ਟਰਾਲੀ ਅੱਧੀ ਆਊਗੀ, ਟਰਾਲੀ ਅੱਧੀ ਕੁ ਟਰਾਲੀ ਮੰਗਾ ਲੈਂਦੇ ਫਿਰ।
ਹਾਂ,
ਹੋਰ ਦੇ ਲਓ ਕਿਤੇ ਲੱਗਣੀ ਤੇ ਹੋਰ ਤਾਂ ਨਹੀਂ ਲੱਗਣੀ ਆਪਣੀ ਕਿਤੇ? ਇੱਕ ਉੱਪਰ ਲੱਗਣੀ ਸਿਖਰ, ਸਿਖਰ ਜਿਹੜੀ ਆ ਬਣਨੀ ਹੈ ਓਮਟੀ ਜੀ, ਉਹਨੂੰ ਲੱਗਣਾ ਸੀਮੈਂਟ, ਅੰਦਰ ਲੱਗਣਾ, ਇੱਧਰ ਲੱਗਣਾ, ਹੋਰ ਬਾਹਰ ਕਿਤੇ ਤਾਂ ਨਹੀਂ ਲੱਗਣਾ ਆਪਣਾ ਕਿਤੇ ਵੀ।
ਉਹ ਠੀਕ ਆ। ਹਾਂ ਹਾਂ ਹਾਂ, ਉਹਨੂੰ ਲੱਗਣੀ ਆ। ਹੂੰ।
ਦੋ ਸੈਂਕੜੇ ਮੰਗਾ ਲੈਂਦੇ।
ਦੋ
ਆਂਦਰਾ ਅੰਦਰ ਵੀ ਕੱਚੇ ਆਉਣੇ ਤੇਰੇ।
ਹੁਣ ਤਿੰਨ ਸੈਂਕੜੇ ਦੇ ਉਹ।
ਤਿੰਨ ਦੇ।
ਇੰਨੇ ਮੰਗਾ ਲਾ ਤੂੰ।
ਹਾਂ।
ਤਿੰਨ।
ਹਾਂ, ਥੱਲੇ ਆਉਣਾ ਆ।
ਜ਼ਿਆਦਾ।